ਛੱਡੋ ਬਾਜਬਾਜੀ ਦੀ ਤਾਂ ਆਪਦੀ ਪਾਰਟੀ 'ਚ ਕੋਈ ਸੁਣਵਾਈ ਨਹੀਂ ਕੀ ਗੱਲ ਕਰੋਗੇ ਐਸੇ ਬੰਦੇ ਦੀ ਤੁਸੀਂ ਮੈਂ ਬੜਾ ਸਤਿਕਾਰ ਕਰਦਾ ਸੀ ਪਰ ਅੱਜ ਉਹ ਐਲੋਪੀ ਨੇ ਐਲੋਪੀ ਹੋਣ ਨਾਤੇ ਆ ਚਾਰ ਦਿਨ ਪਹਿਲਾਂ ਕਹਿ ਕੇ ਗਏ ਉਹ ਜਦੋਂ 골ਡੀ ਦਲਵੀਰ 골ਡੀ ਜਿੱਦਣ ਉਹਨੇ ਆਮ ਆਦਮੀ ਛੱਡੀ ਤੇ ਉਹਨੇ ਇਹ ਗੱਲ ਕਹੀ ਪ੍ਰੈਸ ਵਾਲਿਆਂ ਨੇ ਪੁੱਛਿਆ ਤੇ ਉਹ ਕਹਿਣ ਲੱਗੇ ਐਲੋਪੀ ਸਾਹਿਬ ਲੀਡਰ ਆਫ ਆਪੋਜੀਸ਼ਨ ਵੀ ਸਵਾਲ ਹੀ ਨਹੀਂ ਪੈਦਾ ਹੋ ਸਕਦਾ 골ਡੀ ਦਲਵੀਰ 골ਡੀ ਕਾਂਗਰਸ ਚਾਵੇ ਉਹਨਾਂ ਦੀ ਤਾਂ ਆਪ ਦੀ ਪਾਰਟੀ 'ਚ ਪੁੱਛਣੀ ਤੇ ਕੱਲੋਂ ਰਾਜਾ ਬੜਿੰਗ ਜਿਹੜਾ ਗਿੱਦੜ ਵਾਹੇ ਤੋਂ ਉਹਨਾਂ ਦੀ ਧਰਮ ਪਤਨੀ ਇਲੈਕਸ਼ਨ ਲੜ ਰਹੀ ਅਮ੍ਰਿਤਾ ਬੜਿੰਗ ਉਹਨਾਂ ਦੀ ਉਹ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਉਹ ਉਹਨਾਂ ਦੀ ਕੈਂਪੇਨ ਕਰ ਰਿਹਾ ਸੀ ਉਹ ਤਾਂ ਕਾਂਗਰਸ ਪਾਰਟੀ 'ਚ ਆ ਗਿਆ ਤੇ ਦੇਣ ਜਵਾਬ ਬਾਜਵਾ ਸਾਹਿਬ ਤੁਹਾਡੇ ਤਾਂ ਆਪਸ ਵਿੱਚ ਆਹੀ ਰਾਜ ਰੌਲਾ ਏ ਜਿਹੜੀ ਗੱਲ ਐ ਐਲੋਪੀ ਨੇ ਕਹਤੀ ਉਹ ਪ੍ਰਧਾਨ ਨੇ ਕਰਨੀ ਆ ਉਹਦੇ ਉਲਟ ਜਿਹੜੀ ਪ੍ਰਧਾਨ ਨੇ ਕਹਤੀ ਤੁਸੀਂ ਕਰਨੀ ਆ ਉਲਟ ਤੁਸੀਂ ਤਾਂ ਮਸ਼ਹੂਰ ਹੋ ਇਸ ਤਰੀਕੇ ਨਾਲ ਤਾਂ ਹੀ ਇਹ ਪਾਰਟੀਆਂ ਡੁੱਬੀਆਂ ਏ ਤਾਂ ਹੀ ਇਹ ਪਾਰਟੀਆਂ ਛੱਡ ਕੇ ਕਿਨਾਰਾ ਹੋਇਆ ਤੁਸੀਂ ਦੋ ਐਲਓਪੀ ਤੇ ਪ੍ਰਧਾਨ ਹੀ ਨਹੀਂ ਤੁਹਾਡੀ ਆਫਸਰ ਬਣਦੀ ਜੇ ਤੁਸੀਂ ਬਿਆਨ ਦਿੱਤਾ ਰਾਜੇ ਬੜਿੰਗ ਨੇ ਜਾਣ ਕੇ ਉਹਨੂੰ ਉੱਥੇ ਬੁਲਾ ਕੇ ਉਹਦੀ ਕੈਂਪੇਨ ਸ਼ੁਰੂ ਕਰਵਾਤੀ ਇਸ ਕਰਕੇ ਤੁਸੀਂ ਟਕੇ ਰਿਆ ਕਰੋ ਤੁਸੀਂ ਕਿਸੇ ਬਾਰੇ ਕੀ ਬੋਲੋਗੇ ਪਹਿਲਾਂ ਆਪਣੀ ਪਾਰਟੀ ਦਾ ਤਾਂ ਹਾਲ ਦੇਖ ਲਓ ਵੀ ਤੁਹਾਡੀ ਪਾਰਟੀ 'ਚ ਕੀ ਜਗ੍ਹਾ ਏ ਮੇਰਾ ਖਿਆਲ ਜਿਹੜੀ ਪਾਰਟੀ 'ਚ ਗਿਆ ਸੀ ਉੱਥੇ ਹੀ ਉਹਨੂੰ ਰਹਿਣਾ ਚਾਹੀਦਾ ਉੱਥੇ ਹੀ ਉਹਦਾ ਆਨੰਦ ਮਾਣਨਾ ਚਾਹੀਦਾ ਹੈ ਉਹਦੇ ਜਿਹੜਾ ਉਹਨਾਂ ਨੂੰ ਜਿੰਨਾ ਇਹਨਾਂ ਨਿੱਗ ਤੇ ਇੱਜ਼ਤ ਤੇ ਮਾਨ ਮਾਨ ਸਾਹਿਬ ਨੇ ਜੱਫੀ ਪਾ ਕੇ ਦਿੱਤਾ ਸੀ ਉਹ ਥੋੜਾ ਚਿਰ ਅਜੇ ਮਾਨਣਾ ਚਾਹੀਦਾ ਪਰ ਉਹ ਮਾਇਆ ਦੇ ਵਿੱਚ ਚਾਹੇ ਮੁਕੰਮਲ ਨਹੀਂ ਲੜੇ ਕਹਿੰਦੇ ਵੀ ਉਹਦੇ ਖਿਲਾਫ ਵੀ ਉਹ ਚੋਣ ਲੜਨ ਨੂੰ ਤਿਆਰ ਉਹ ਤੇ ਵੇਖੋ ਹਿੰਦੁਸਤਾਨ 'ਚ ਇੱਕ ਘੋੜਿਆਂ ਵਾਲਾ ਹੁੰਦਾ ਟਾਂਗੇ ਵਾਲਾ ਬੰਦਾ ਹੁੰਦਾ ਸੀ ਉਹ 18 ਰਾਸ਼ਟਰਪਤੀ ਦੀਆਂ ਚੋਣਾਂ ਲੜਿਆ ਸੀ 18 ਇਹ ਵੀ ਲੜ ਲੈਣ ਜੀ ਭਾਜਪਾ ਤੋਂ ਰਸ ਵਿੱਚ ਕੋਈ ਜਗ੍ਹਾ ਨਹੀਂ ਭਾਜਪਾ ਸਾਹਿਬ ਉਹ ਵੀ ਸੁਭੀ ਕਾਂਗਰਸ 'ਚ ਕੋਈ ਜਗ੍ਹਾ ਨਹੀਂ ਸੀ ਬਟ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਜਿਹੜੀ ਮਰਜ਼ੀ ਪਾਰਟੀ 'ਚ ਉਹ ਲੈਣਾ ਚਾਹਣ ਮੋਸਟ ਵੈਲਕਮ ਕਰੋ ਪਰ ਉਹ ਕੈਨੇਡਾ ਦੀ ਕਾਂਗਰਸ ਤੋਂ ਜਾਣ ਤੋਂ ਬਹੁਤ ਡਰਟ ਪਿਆ ਉਹਨਾਂ ਨੂੰ ਉਹਨਾਂ ਦੇ ਨਿੱਜੀ ਉਹਨਾਂ ਨੂੰ ਪਿਆ ਬਟ ਕਾਂਗਰਸ ਨੂੰ ਨਹੀਂ ਭਾਈ ਸਾਹਿਬ ਉਹ ਕਹਿੰਦੇ 27 ਦੇ ਵਿੱਚ ਆਪਾਂ ਛੱਡੀ ਆਪਾਂ ਜਿਸ ਕਰ ਮੈਂ ਆਇਆ ਨਾ ਆਪਾਂ ਉਸੇ